मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार हैं। और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है, कोई भी, हर एक माता जो है मेरे लिए, पंजाब की हो, हिमाचल की हो, पूजनीय है। और हर एक बहन जो है, बेटी जो है, उसके लिए मैं सब मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई है कंगना जी उस वक्त, चाहे जाने में हुई, अनजाने में हुई, गलती हुई है?
देखिए भैया, आप अगर केस को देखें अच्छे से तो मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है। एक जो है, एक जहाँ पे इतने आंदोलन देश में हो रहे थे, उसको लेकर एक जनरलाइज मीम पे किसी ने कमेंट किया था, तो उसको लेकर जो है वो बात हुई। लेकिन जो मिसअंडरस्टैंडिंग हुई है उसको लेकर हमने खेद जताया है और माता जी को अगर कोई ठेस पहुंची है तो उससे बहुत ज्यादा दुख की बात
दादी को मिले आप आज? दादी से मिले, मुलाकात हुई दादी से?
है। दादी जी नहीं आए थे, उनके पति जी आए थे, तो उनको मैंने ये संदेश दिया है जी।
ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਅੱਜ ਪੇਸ਼ੀ ਸੀਗੀ ਕੰਗਨਾ ਰਣੌਤ ਦੀ।
ਅਸੀਂ ਤਾਂ ਭਾਈ ਬੱਚੇ ਘਰੇ ਬੈਠੇ, ਹੁਣ ਸਾਨੂੰ ਕੀ ਤਾਂ ਕੰਗਣਾ ਕੀ ਕਰਦੀ ਫਿਰਦੀ ਹੈ, ਜਾਂ ਤਾਂ ਜੱਜ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ। ਭਾਈ ਆਪਾਂ ਕੀ ਆਖ ਸਕਦੇ ਹਾਂ, ਜੋ ਮਹਾਰਾਜ ਦਾ ਹੁਕਮ ਹੋਊ ਉਵੇਂ ਹੋਊਗਾ।
ਉਹਨੇ ਅੱਜ ਬਿਆਨ ਦਿੱਤਾ, ਕਹਿੰਦੇ ਮੇਰੇ ਜਿਹੜਾ ਬਿਆਨ ਹੈ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਕੋਈ ਤੋੜ ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਹੋ, ਆਪਣੇ ਤਾਂ ਮੱਥੇ ਲੱਗੀ ਤੇ ਮੱਥੇ ਲੱਗੂ, ਦੱਸੇ ਪੁੱਛ ਲੈ, ਮਾਫੀ ਮੰਗੂ ਜਦੋਂ ਉਹੀ ਜਿਹਾ ਮਾਫ ਕੀਤਾ ਜੇ ਸਿਰ ਚੜ੍ਹ ਕੇ ਨੱਚੂਗੀ ਤੇ ਮੱਥੇ ਤੇ ਲੱਗੇ ਪਹਿਲਾਂ ਕਰਾਂ ਮੱਥੇ ਲੱਗੇ। ਮਾਫ ਕਿਵੇਂ ਕਰਾਂਗੇ? ਇੰਨਾ ਸਾਰੇ ਕਿਸਾਨਾਂ ਦਾ ਭੁਚਾਨ ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ, ਕਿੰਨਾ ਦੁਖੀ ਹੁੰਦੀ ਫਿਰਦੀ ਹੈ। ਆਪ ਬਿਪਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਵੀ ਕਿੰਨੇ ਜਨਤਾ ਦੁਖੀ ਹੁੰਦੀ ਹੈ।
ਮੈਂ ਤਾਂ ਕਿਤੇ ਨਾ ਕਿਤੇ ਅੱਜ ਲੱਗਦਾ ਵੀ ਜਿੱਥੋਂ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ।
ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ, ਜਿਨ੍ਹਾਂ ਦੇ ਦਿਲ ਤੇ ਮਹਾਰਾਜ ਬੈਠੂ ਉਹ ਨਿਆਂ ਕਰੂਗਾ। ਅਸੀਂ ਕੀ ਕਹਿ ਸਕਦੇ ਹਾਂ? ਹੈਂ?
ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕੀ ਮਾਤਾ ਵੱਲੋਂ ਮਾਫ ਕੀਤਾ ਜਾਊਗਾ?
ਮਾਫੀ ਮਾਸਟਰ ਜੇ ਕੋਈ ਨਿਊਗੀ ਵੇਖੂ ਜੀ, ਮੱਥੇ ਤਾਂ ਲੱਗੇ ਕਰਾਂ, ਮੱਥੇ ਤਾਂ ਲੱਗੇ, ਫਿਰ ਉਹ ਜਿਹਾ ਵੇਖਿਆ ਸੋਚਿਆ ਜਾਊ।
ਨਹੀਂ, ਮਾਂ ਕਰ ਸਕਦੀ ਮਾਫ?
ਨਹੀਂ।
ਕਿੰਨਾ ਕੁ ਰੋਸ਼ ਹੈ?
ਕਿੰਨਾ ਦੁਖੀ ਜਨਤਾ ਹੈ, ਜਨਤਾ ਮਾਫ ਕਰ ਤਾਂ ਅਸੀਂ ਮਾਫ ਕਰ ਦਿਆਂਗੇ, ਸਾਡਾ ਕਾਹਦੀ ਮਾਫੀ, ਜਨਤਾ ਦਾ ਇਖਤਿਆਰ ਹੈ ਸਾਡੀ। ਮੈਂ ਤਾਂ ਨਿੱਕੀ ਜਿਹੀ ਕੀੜੀ ਹਾਂ, ਨਿੱਕੀ ਜਿਹੀ ਕਲਾ ਕੀੜੀ ਹੁੰਦੀ ਨਾ, ਨਿੱਕੀ ਕੀੜੀ ਮੈਂ ਕਲ ਰਾਖੇ, ਭਸਮ ਕਰੇ ਲਸ਼ਕਰ ਕੋਟ ਲਾਖੇ। ਨਿੱਕੀ ਜਿਹੀ ਕੀੜੀ 'ਚ ਕਲਾ ਹੁੰਦੀ ਹੈ ਨਾ, ਲੱਖਾਂ ਕਰੋੜਾਂ ਲਸ਼ਕਰਾਂ ਨੂੰ, ਫੌਜੀਆਂ ਨੂੰ।
ਫੌਜਾਂ ਨੂੰ ਭਸਮ ਕਰ ਦਿੰਦੀ ਹੈ। ਮੇਰੇ 'ਚ ਕੀ ਪਹੁੰਚੇ ਪਈ?
ਕਿਸ ਤਰ੍ਹਾਂ ਦੀ
ਕੰਗਨਾ ਏਡੀ ਵੱਡੀ, ਪਹਿਲਾਂ ਤਾਂ ਇੰਟਰਨੀ ਤੇ ਹੁਣ ਭਾਈ ਰੱਖ ਲਾ ਵਜ਼ੀਰ ਦੀ ਸੈਂਟਰ 'ਚ ਰਾਜਧਾਨੀ ਦੀ ਹੱਕਦਾਰ। ਮੈਂ ਤਾਂ ਛੋਟੀ ਜਿਹੀ ਹਾਂ, ਕੀ ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ, ਦਿਲ 'ਤੇ ਬੈਠਣਗੇ, ਉਹ ਕਰਨਗੇ। ਸਾਨੂੰ ਕੀ ਪਤਾ ਉਹਨਾਂ ਦੇ ਦਿਲ 'ਚ ਕੀ ਤੇ ਕੀ ਉਹਨਾਂ ਨੇ ਫੈਸਲਾ ਕਰਨਾ ਹੈ, ਤੇ ਸਾਨੂੰ ਕੀ ਪਤਾ ਹੈ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਪਰਮਾਤਮਾ ਦਿਲ 'ਤੇ ਰਹਿਮ ਉਹਨਾਂ ਦੇ ਲਿਆਊਗਾ ਤੇ ਉਹੀ ਜਿਹੀ ਉਹ ਖਬਰ ਵਾਹਵਾ ਕੱਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ, ਉਹਨਾਂ ਨੂੰ ਪਤਾ, ਸਾਨੂੰ ਕੋਈ।
4 ਸਾਲ ਲੰਮਾ ਸੰਘਰਸ਼ ਚੱਲ ਰਿਹਾ, 4 ਸਾਲਾਂ ਬਾਅਦ ਅੱਜ।
4 ਸਾਲ ਚੱਲ ਰਹੇ ਤੇ 4 ਸਾਲ ਦਾ ਸਾਨੂੰ ਵਕੀਲ ਦੁਖੀ ਹੁੰਦੇ ਫਿਰ ਅਸੀਂ ਦੁਖੀ ਹੁੰਦੇ ਫਿਰਦੇ, ਤੇ ਅੱਜ ਇਹ ਤਾਂ ਮਾਫੀ ਮੰਗੀ ਨਾ, ਇੰਨਾ ਉੱਪਰ ਨਹੀਂ ਦਿੰਦੀ, ਪਹਿਲਾਂ ਹੀ ਮਾਫੀ ਮੰਗ ਲੈਂਦੀ ਹੁਣ।
4 ਸਾਲ ਤਾਂ ਹੋ ਗਏ ਦੁਖੀ ਅਸੀਂ, 4 ਸਾਲ ਹੋਏ।
ਹਾਂ, 4 ਸਾਲ ਹੋ ਗਏ ਵਕੀਲ ਕਰਦੇ ਫਿਰਦੇ ਥਾਂ ਥਾਂ ਦੁਖੀ ਹੁੰਦੀ, ਗੱਡੀਆਂ ਮੱਥਾਂ ਦੇ ਮੈਨੂੰ ਬਿਰਧ ਨੂੰ ਥਾਂ ਥਾਂ ਘੜੀਸਦੀ ਫਿਰਦੀ ਹੈ 80-100 ਸਾਲ ਦੀ ਨੂੰ, ਤੇ ਉਹਦਾ ਛਾਲਾਂ ਮਾਰਦੀ ਫਿਰਦੀ ਮਟਿਆਰ, ਮੈਂ ਤਾਂ ਪਈ ਬਿਰਧ ਹਾਂ।
4 ਸਾਲ ਦਾ ਦੁਖੀ ਹੋ ਗਏ।
ਜੰਗ ਜਾਰੀ ਰਹੂਗੀ ਮਾਤਾ, ਲੜਾਈ ਇਸ ਤਰ੍ਹਾਂ?
ਨਹੀਂ ਰਹੂਗਾ ਜੀ। 100-100 ਰੁਪਏ ਤੇ ਅਸੀਂ 100 ਰੁਪਏ ਦਿਹਾੜੀ ਜਾਣ ਵਾਲੀਆਂ। ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਰੱਖਣ ਕਰਨ ਵਾਸਤੇ ਆਈਆਂ। ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ, ਉਹਦੇ ਖਿਲਾਫ ਧਰਨੇ ਲਾਏ ਸੀ।
100 ਲੈਣੇ ਸੀ।